ਅਕਾਲ ਜੀ ਮਿੱਤਰੋ, ਤੁਹਾਡਾ Arman Punjabi blog ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਸਾਈਕਲ ਨੂੰ ਮੋਡੀਫਾਈ ਕਰ ਰਹੇ ਹਾਂ, ਰਿਮ ਪਾ ਰਹੇ ਹਾਂ ਆਪਾਂ ਸਾਈਕਲ ਦੇ। ਆਹ ਦੇਖੋ, ਤੁਹਾਨੂੰ ਪਿਛਲਾ ਟਾਇਰ ਦਿਖਾਈ ਦਿੰਦੇ ਆ, ਉਹ ਡਿੱਗਿਆ ਪਿਆ ਮਾੜਾ ਜਿਹਾ ਤਾਂ। ਅੱਜ ਕੈਮਰਾਮੈਨ ਨੂੰ ਕਹਿ ਮੈਂ ਬੇਨਤੀ ਕਰਦਾ ਦਿਖਾਵੇ। ਆਹ ਦੇਖੋ, ਐਵੇਂ ਕੁਛ ਲੱਗੂਗਾ ਇਹ। ਤੁਸੀਂ ਇੱਕ ਇੱਕ ਆਹ ਦੇਖੋ ਟਾਇਰ ਮੂਹਰਲਾ ਕੋਕਦਾ ਤੇ ਉਹ ਦੇਖੋ ਸੋਹਣਾ ਲੱਗਦਾ ਨਾ। ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿਵੇਂ ਦਾ ਲੱਗਿਆ ਜੀ।
ਕੋਕੋ ਵੀ ਦੇਖੀ ਜਾਂਦਾ, ਕੋਕੋ ਤੂੰ ਵੀ ਸਮਾਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਅਰਮਾਨ ਦੇ ਪੰਗੇ, ਪੇਪਰ ਤਾਂ ਯਾਦ ਨਹੀਂ ਕਰ ਰਿਹਾ, ਪੰਗੇ ਲਈ ਜਾਂਦਾ ਬਿਨਾਂ ਗੱਲ ਤੋਂ। ਜੇ ਨੰਬਰ ਘੱਟ ਆਏ ਫਿਰ ਨਾ ਇਹਦੀ ਐਂ ਵੀਡੀਓ ਬਣਾ ਕੇ ਇਹਦੇ ਨਾ ਉਹ ਝਾੜੂ ਉਹ ਪਿਆ ਜਿਹੜਾ ਤੁਹਾਨੂੰ ਝਾੜੂ ਦੀਂਦਾ ਸਾਈਕਲ ਦੇ ਪਰਲੇ ਪਾਸੇ, ਇਹਦੇ ਨਾਲ ਕੁੱਟਾਂਗੇ ਸਾਹਮਣੇ ਤੁਹਾਡੇ। ਛਡਾਉਣ ਵਾਲਾ ਦੇਖਿਓ ਕਿਹੜਾ ਆਊਗਾ, ਕਿਹੜਾ ਇਹਨੂੰ ਕੁੱਟਣ ਵਾਲਾ ਆਊ। ਠੀਕ ਹੈ ਜੀ ਅਰਮਾਨ, ਸਹੀ ਹੈ ਨਾ ਗੱਲ ਇਹ?
ਠੀਕ ਆ।
ਹੋਰ ਝਾੜੂ ਵੀ ਕੋਲੇ ਲਈ ਬੈਠਾ ਅਰਮਾਨ ਵੇ ਤੂੰ। ਦੇਖ ਤਾਂ ਲਓ ਝਾੜੂ ਦਿਖਾਉਣਾ ਪੈ ਗਿਆ।
ਇਹਨਾਂ ਦੇ ਮੈਨੂੰ ਲੱਗੂਗਾ ਦੋ ਤਿੰਨ ਘੰਟੇ। ਕੋਕੋ ਵੀ ਹੈਲਪ ਕਰਾ ਰਿਹਾ ਨਾਲ ਮੇਰੇ।
ਜਾ ਕੋਕੋ ਬਾਹਰ ਸਿੱਟਿਆ ਇਹਨੂੰ ਚੱਕ ਡੱਬੇ ਜਿਹੇ ਨੂੰ। Coco Coco hello hello ਚੂ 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 ਚੂ।
ਆਖੋ ਇਸ ਤਰ੍ਹਾਂ ਜੇਕਰ ਤੁਸੀਂ ਵੀ ਬਣਾਉਣਾ ਗਾ ਤਾਂ ਇਹ ਪਹਿਲਾਂ ਗੱਤਾ ਇਸ ਸ਼ੇਪ ਦਾ ਬਣਾਉਣਾ, ਉਹ ਤੁਹਾਡੀ ਮਰਜ਼ੀ ਕਿਹੜੀ ਸ਼ੇਪ ਦਾ ਬਣਾਉਣਾ ਗਾ। ਸਾਰਿਆਂ ਦਾ ਆਪਦਾ ਆਪਦਾ ਇੰਟਰਸਟ ਹੁੰਦਾ। ਜੇ ਕਿਸੇ ਨੇ ਟੇਢ ਲੋਟ ਬਣਾਉਣਾ ਗਾ, ਕਿਸੇ ਨੇ ਇਸ ਲੋਟ ਬਣਾਉਣਾ ਗਾ, ਤੁਸੀਂ ਬਣਾ ਸਕਦੇ ਹੋ ਘਰੇ ਹੀ ਬੈਠੇ, ਮੋਡੀਫਾਈ ਕਰ ਸਕਦੇ ਹੋ। ਹਰੇਕ ਚੀਜ਼ ਤੇ ਮਿਹਨਤ ਤਾਂ ਲੱਗਦੀ ਲੱਗਦੀ ਹੈ ਜੀ। ਇਹ ਆਪਾਂ ਮੈਥ ਦੇ ਫਾਰਮੂਲੇ ਵਰਤ ਰਹੇ ਹਾਂ ਚ ਕਿੰਨੇ ਇੱਧਰ ਆਊਗਾ ਇੰਚੀ, ਕਿੰਨੇ ਇੰਚੀ ਇੱਧਰ ਆਊਗਾ। ਕੋਲੇ ਆਹ ਦੇਖੋ ਮਾਪਦਾ ਇਹਦੇ ਨਾਲ ਫਿਰ ਮੈਂ ਬਹਿ ਕੇ ਬਾਅਦ ਚ ਇਹਦੇ ਉੱਤੇ ਆਪਾਂ ਚੇਪੀ ਲਪੇਟ ਦਾਂਗੇ। ਆਥਣ ਤੱਕ ਆਪਾਂ ਡੈਡੀ ਨੂੰ ਤਿਆਰ ਕਰਕੇ ਦੇਣਾ ਹੈਗਾ ਇਹ। ਆਪਾਂ ਆਪਾਂ ਨੂੰ ਇਹ ਆਪਾਂ ਇਸ ਰੋਟ ਇੱਥੇ ਲਾ ਦਾਂਗੇ ਜਾਂ ਇਸ ਰੋਟ ਉੱਤੇ ਨੂੰ ਤਿੱਖਾ ਕਰਕੇ ਲਾ ਦਾਂਗੇ, ਹਨਾ ਮੈਂ ਇਸ ਰੋਟ ਵਧੀਆ ਲੱਗੂ ਮੈਨੂੰ ਲੱਗਦਾ, ਹਨਾ ਮੈਂ।
ਦੇਖ ਲੈ ਭਰਾ, ਮੰਮੀਆਂ ਨੂੰ ਕਿੱਥੇ ਵਿਚਾਰੀਆਂ ਨੂੰ ਪਤਾ ਹੈ, ਇਹ ਤਾਂ ਦਾਲ ਰੋਟੀ ਜੋਗੀਆਂ ਹੈ। ਇਹ ਚੀਜ਼ਾਂ ਨਹੀਂ ਆਉਂਦੀਆਂ ਮੰਮੀਆਂ ਨੂੰ।
ਚਲੋ ਫਿਰ ਤੁਸੀਂ ਦਾਲ ਬਣਾਓ ਵੀ, ਤੁਸੀਂ ਦਾਲ ਬਣਾਓ,
ਮੰਮੀਆਂ ਨੂੰ ਇਹ ਚੀਜ਼ਾਂ ਨਹੀਂ ਆਉਂਦੀਆਂ ਭਰਾਵਾ। ਮੰਮੀਆਂ ਨੇ ਤਾਂ ਗੋਹਾ ਸਿੱਟ ਲਿਆ, ਰੋਟੀ ਪਕਾ ਲਈ, ਚੱਲ ਬਈ।
ਤੂੜੀਆਂ ਮੈਂ ਬਣਾਉਣਾ।
ਹੁਣ ਤੂੰ ਇਹ ਕੰਮ ਵੀ ਕਰ ਸਕਦਾ। ਤੂੜੀ ਹੁਣ ਤੂੰ ਹੀ ਪਾਏਗਾ, ਮੈਂ ਥੋੜ੍ਹੇ ਪਾਊਂ, ਮੈਂ ਤਾਂ ਬੁੜੀ ਹੋ ਗਈ। ਨਾਲ ਹੀ ਉਹ ਖੜਾ ਬਰਾਬਰ। ਦੇਖੋ ਤਾਂ ਸਹੀ, ਲੱਗੇ ਪਏ ਦਵਾ ਦਵ ਕੁੱਕੂ ਕੱਕੂ ਸਾਰੇ।
ਦੇਖੋ ਇਸ ਰੋਟ ਚੈੱਕ ਕਰ ਸਕਦੇ ਹੋ ਤੁਸੀਂ ਮਿੱਤਰੋ। ਚੋਬਰ ਇੱਥੇ ਆਪਾਂ ਚੋਬਰ ਲਗਾਵਾਂਗੇ ਇਹਦੇ ਚੋਬਰ। ਉਹ ਡੱਗ ਪਿਆ, ਮੈਨੂੰ ਲੱਗਦਾ ਇਸ ਨੂੰ ਨਹੀਂ ਸੋਹਣਾ ਲੱਗਣਾ ਯਾਰ। ਇਹ ਦੇਖੋ ਤੁਸੀਂ, ਦੇਖੋ ਯਾਰ, ਇਸ ਰੋਟ ਸੋਹਣਾ ਲੱਗੂ। ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਿਓ ਇਹ ਮਤਲਬ ਕਿ ਜਿਹੜੀ ਆ ਤਿੱਖੀ ਚੀਜ਼ ਹੈ, ਇਸ ਰੋਟ ਵਧੀਆ ਲੱਗੂ ਜਾਂ ਇਹਨੂੰ ਉੱਤੇ ਨੂੰ ਮੂੰਹ ਕਰਕੇ ਵਧੀਆ ਲੱਗੂ? ਇਸ ਰੋਟ ਵਧੀਆ ਲੱਗੂ, ਆਪ ਹੀ ਦਿਖਾ ਰਹੀ ਹੈ। ਚਲੋ ਆਪਾਂ ਬਣਾ ਦਈਏ, ਫਿਰ ਤੁਹਾਨੂੰ ਦਿਖਾਉਣੇ ਆ। ਮੌਸਮ ਵੀ ਪੂਰਾ ਸੁਹਾਵਣਾ ਹੋ ਰਿਹਾ ਹੈਗਾ। ਹਾਂਜੀ, ਫਿਰ ਆਪਾਂ ਇਹ ਬਣਾ ਦਈਏ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਤਬ ਤੱਕ ਲਈ ਬਾਏ ਬਾਏ ਗਾਇਸ। ਆਪਾਂ ਇਹ ਤੁਹਾਨੂੰ ਪੂਰਾ ਸ਼ੋਅ ਕਰਕੇ ਦਿਖਾਵਾਂਗੇ ਕਿਸ ਰੋਟ ਬਣਾਇਆ, ਆਪਾਂ ਤੁਹਾਨੂੰ ਨਾਲ ਹੀ ਦਿਖਾਵਾਂਗੇ। ਬਾਏ। ਹਾਂਜੀ ਮਿੱਤਰੋ, ਕਿੱਦਾਂ ਦਾ ਲੱਗਿਆ ਆਪਣਾ ਸਾਈਕਲ, ਤੁਸੀਂ ਆਪਾਂ ਨੂੰ ਕਮੈਂਟ 'ਚ ਦੱਸਣਾ ਹੈਗਾ। ਪੂਰੇ ਦੋ ਘੰਟੇ ਲੱਗਿਆ ਮਸਾਂ ਬਣਾਇਆ ਹੈਗਾ, ਬਹੁਤ ਮਿਹਨਤ ਲੱਗੀ ਹੈ। ਚਲੋ ਕੋਈ ਨਾ, ਜਾਹੇ ਬਣੇ ਵਧੀਆ, ਮਿਹਨਤ ਮਿਹਨਤ ਹੁੰਦੀ ਹੈ, ਹੱਥਾਂ ਦੀ ਮਿਹਨਤ। ਐ ਕੁਛ ਕਰਨਾ ਚਾਹੀਦਾ ਰਹਿੰਦਾ ਹੈਗਾ, ਦਿਮਾਗ ਵਾਧਾ ਨਾਲੇ ਤੇ ਐ ਪਤਾ ਕੁਛ ਲੱਗਦਾ ਰਹਿੰਦਾ ਹੈਗਾ। ਫਰੀ ਦੇ ਰਹਿਮਾ ਨਾਲੇ ਦੇਸੀ ਘਰ ਦੇ ਆ। ਨਾਲੇ ਜੇਕਰ ਤੁਸੀਂ ਵੀ ਬਣਾਉਣੇ ਆ ਤਾਂ ਆਪਣੀ ਵੀਡੀਓ ਨੂੰ ਦੇਖ ਸਕਦੇ ਹੋ ਪੂਰੀ ਨੂੰ। ਆਪਾਂ ਗੱਤਾ ਕੱਟ ਕੇ ਸ਼ੇਪ ਬਣਾਈ ਆ ਉਹਦੀ, ਤੁਸੀਂ ਆਪਣੀ ਵੀਡੀਓ ਪੂਰੀ ਦੇਖ ਸਕਦੇ ਹੋ। ਜੇਕਰ ਆਪਣਾ ਬਲੌਗ ਵਧੀਆ ਲੱਗਿਆ ਤਾਂ ਅੱਜ ਦਾ ਲਾਈਕ ਸ਼ੇਅਰ ਕਰ ਦਿਓ ਜੀ। ਅੱਗੇ ਤੋਂ ਅਗਲੀ ਵੀਡੀਓ ਤੇ ਮਿਲਦੇ ਆ, ਬਾਏ ਬਾਏ। ਬੰਦ ਕਰ। ਸੋਹਣੇ ਲੱਗਦੇ ਆ ਨਾ।